ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੀਂ ਵੀਡੀਓ 'ਚ। ਇਹ ਵੀਡੀਓ 'ਚ ਆਪਾਂ ਗੱਲਾਂ ਬਾਤਾਂ ਕਰਾਂਗੇ ਇੱਕ ਉਹ ਮੋਟਰਸਾਈਕਲ ਬਾਰੇ ਜਿਹੜਾ ਨਾਈਨਟੀਜ਼ ਵਾਲੇ ਜਵਾਕਾਂ ਦਾ ਸੁਪਨਾ ਰਿਹਾ, ਕਿਉਂਕਿ ਉਦੋਂ ਮੋਟਰਸਾਈਕਲ ਦੇ ਆਪਸ਼ਨ ਲਿਮਿਟਡ ਜਿਹੇ ਸੀ। ਜਾਂ ਤਾਂ ਜੋ ਸੌ ਸੀ ਸੀ ਮੋਟਰਸਾਈਕਲ ਸੀ, ਸਪਲੈਂਡਰ ਵਗੈਰਾ ਉਹ ਸੀ, ਜਾਂ ਫਿਰ ਇਸ ਤੋਂ ਵੱਡਾ ਬੁਲਟ ਸਟੈਂਡਰਡ ਆ ਜਾਂਦਾ ਸੀ। ਅਤੇ ਜੋ ਇਸ ਤੋਂ ਬਿਨਾਂ ਇੱਕ ਕੈਟੇਗਰੀ ਸੀ ਜਿਹੜੀ ਇਹ ਮੋਟਰਸਾਈਕਲ ਨੇ ਇੰਡੀਆ 'ਚ ਕਹਿ ਸਕਦੇ ਹਾਂ ਕ੍ਰੀਏਟ ਕਰੀ ਜਾਂ ਇਹ ਆਪਦੇ ਸਮੇਂ ਤੋਂ ਅੱਗੇ ਸੀ। ਇਹ ਆ ਜੀ ਉਹ motorcycle Hero Honda Karizma R. ਉੱਨੀ ਸੌ ਅੱਸੀ ਅਤੇ ਉੱਨੀ ਸੌ ਨੱਬੇ ਦੇ ਦੌਰ 'ਚ ਇੰਡੀਆ 'ਚ ਰਾਜ ਕਰਿਆ ਟੂ ਸਟ੍ਰੋਕਸ ਨੇ, ਜਿਹਦੇ 'ਚ ਯਾਮਾ ਆਰ ਐਕਸ ਹੰਡਰਡ ਜਾਂ ਬਾਅਦ 'ਚ ਵਨ ਥਰਟੀ ਫਾਈਵ ਆਇਆ, ਅਤੇ ਜਿਨ੍ਹਾਂ ਕੋਲ ਪੈਸਾ ਥੋੜ੍ਹਾ ਜ਼ਿਆਦਾ ਸੀ ਉਹ ਆਰ ਡੀ ਥ੍ਰੀ ਫਿਫਟੀ ਚਲਾਉਂਦੇ ਸੀ ਜਾਂ ਜਾਵਾ ਦੇ ਮੋਟਰਸਾਈਕਲ ਸੀਗੇ। ਅਤੇ ਜਿਵੇਂ ਜਿਵੇਂ ਉਹ ਦੌਰ ਖਤਮ ਹੁੰਦਾ ਗਿਆ, ਕਿਉਂਕਿ ਇੱਕ ਤਾਂ ਮੋਟਰਸਾਈਕਲਾਂ ਦੀ ਐਵਰੇਜ ਕੋਈ ਹੈ ਨਹੀਂ ਸੀ, ਅਤੇ ਦੂਸਰਾ ਦੋ ਹਜ਼ਾਰ ਆਉਂਦਿਆਂ ਆਉਂਦਿਆਂ ਸਰਕਾਰ ਨੇ ਆਪਦੇ ਐਮਿਸ਼ਨ ਨੋਰਮਸ ਥੋੜ੍ਹੇ ਸਖਤ ਕਰਤੇ, ਤਾਂ ਉਹ ਐਮਿਸ਼ਨ ਨੋਰਮਸ ਪਾਸ ਨਹੀਂ ਕਰ ਪਾਉਂਦੇ ਸੀ। ਤਾਂ ਦੋ ਹਜ਼ਾਰ ਦੇ ਦੌਰ 'ਚ ਆ ਕੇ ਇੰਡੀਆ ਦੀ ਜੋ ਮੋਟਰਸਾਈਕਲ ਮਾਰਕੀਟ ਸੀ ਕਾਫੀ ਬਲੈਂਡ ਹੋ ਗਈ ਸੀ, ਹੈ ਨਾ। ਉਹਦੇ 'ਚ ਕੋਈ ਐਡੇ ਪਾਵਰਫੁਲ ਮੋਟਰਸਾਈਕਲ ਹੈ ਹੀ ਨਹੀਂ ਸੀ। ਜੋ ਸੌ ਸੀ ਸੀ ਦੇ ਕਮਿਊਟਰ ਸੈਗਮੈਂਟ ਦੇ ਮੋਟਰਸਾਈਕਲ ਨੇ, ਇੱਕ ਪਾਸੇ ਸਪਲੈਂਡਰ ਸੀ ਜਾਂ C D hundred S S C ਜਾਂ ਬਜਾਜ ਦੇ ਮੋਟਰਸਾਈਕਲ ਸੀ, ਕਾਵਾਸਾਕੀ ਨਾਲ ਜੋ ਟਾਈ ਅਪ ਕਰਕੇ ਹੰਡਰਡ ਸੀ ਸੀ ਦੇ ਮੋਟਰਸਾਈਕਲ ਸੀ। ਤਾਂ ਉਸ ਸਮੇਂ ਹੀਰੋ ਹੋਂਡਾ ਨੇ ਇਹ ਮੋਟਰਸਾਈਕਲ ਲਾਂਚ ਕਰਿਆ ਦੋ ਹਜ਼ਾਰ ਤਿੰਨ 'ਚ। ਇਹ ਬੇਸਡ ਸੀ ਇੱਕ ਹੋਂਡਾ ਦੇ C R F two thirty motorcycle 'ਤੇ। C R F category Honda ਦੀ ਹੈਗੀ ਆ, ਐਂਡਿਊਰੋ ਮੋਟਰਸਾਈਕਲ ਦੀ ਜੋ ਕੈਟੇਗਰੀ ਆ। ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਇਹ ਮੋਟਰਸਾਈਕਲ ਮਾਰਕੀਟ 'ਚ ਰਿਹਾ, ਅਤੇ ਫਿਰ ਦੋ ਹਜ਼ਾਰ ਚੌਦਾਂ ਤੋਂ ਬਾਅਦ ਅੱਗੇ ਕਿਉਂਕਿ ਹੀਰੋ ਅਤੇ ਹੋਂਡਾ ਸਪਲਿਟ ਹੋ ਗਏ ਤਾਂ ਇਹਨੂੰ ਕੋਈ ਪ੍ਰੋਪਰ ਅਪਗ੍ਰੇਡ ਨਹੀਂ ਦਿੱਤੇ, ਤਾਂ ਕਰਕੇ ਮੋਟਰਸਾਈਕਲ ਇਹ ਮਾਰਕੀਟ 'ਚੋਂ ਬਾਹਰ ਚਲਿਆ ਗਿਆ। ਆਜੋ ਇਸ ਮੋਟਰਸਾਈਕਲ ਦਾ ਇੱਕ ਦਿੰਦੇ ਹਾਂ ਪਹਿਲਾਂ ਤੁਹਾਨੂੰ ਓਵਰਵਿਊ, ਫਿਰ ਜੋ ਮੈਨੂੰ ਇਹਦੇ ਚੰਗਾ ਮਾੜਾ ਲੱਗਿਆ ਉਹ ਗੱਲਾਂ ਬਾਤਾਂ ਕਰਾਂਗੇ। ਦੋ ਸੌ ਤੇਈ ਸੀ ਸੀ ਦਾ ਏਅਰ ਕੂਲਡ ਇਹਦੇ 'ਚ ਇੰਜਣ ਆਉਂਦਾ, ਜਿਹਦੀ ਪਾਵਰ ਉਸ ਸਮੇਂ ਦੇ ਹਿਸਾਬ ਨਾਲ ਤਾਂ ਕਾਫੀ ਜ਼ਿਆਦਾ ਸੀ, ਬਟ ਅੱਜ ਇੰਨੀ ਕੁ ਪਾਵਰ ਡੇਢ ਸੌ ਸੀ ਦੇ ਮੋਟਰਸਾਈਕਲ ਵੀ ਪ੍ਰੋਡਿਊਸ ਕਰੀ ਜਾਂਦੇ ਆ। ਇਹ ਸੀਗਾ ਸਤਾਰਾਂ ਹਾਰਸ ਪਾਵਰ ਅਤੇ ਅਠਾਰਾਂ ਪੁਆਇੰਟ ਤਿੰਨ ਨਿਊਟਨ ਮੀਟਰ ਟਾਰਕ ਪ੍ਰੋਡਿਊਸ ਕਰਦਾ, ਅਤੇ ਪੰਦਰਾਂ ਲੀਟਰ ਦੀ ਟੈਂਕੀ ਇਹਦੀ ਵੈਸੇ ਔਨ ਪੇਪਰਸ ਕਹੀ ਜਾਂਦੀ ਆ, ਬਟ ਮੇਰੇ 'ਚ ਮਲਟੀਪਲ ਟਾਈਮ ਸੋਲਾਂ ਸਾਢੇ ਸੋਲਾਂ ਲੀਟਰ ਵੀ ਤੇਲ ਪਵਾਇਆ। ਅਤੇ ਸਿੰਗਲ ਸੀਟ ਸੀ, ਜਿਹਦੇ 'ਚ ਕਿ ਪਿਲੀਅਨ ਸੀਟ ਰਾਈਡਰ ਨਾਲੋਂ ਕਾਫੀ ਉੱਚੀ ਹੋ ਜਾਂਦੀ ਸੀ, ਅਤੇ ਇੱਕ ਅਪ ਸਵੈਪਟ ਐਗਜ਼ੌਸਟ। ਇਸ ਸਮੇਂ ਬਾਕੀ ਮੋਟਰਸਾਈਕਲਾਂ ਦੇ ਸਾਇਲੈਂਸਰ ਇੱਥੋਂ ਸਿੱਧੇ ਹੀ ਆਉਂਦੇ ਸੀ, ਪਰ ਇਹਦਾ ਇੱਕ ਅਪ ਸਵੈਪਟ ਸੀ ਜੋ ਇਹਨੂੰ ਥੋੜ੍ਹਾ ਜਿਹਾ ਸਪੋਰਟੀ ਕਰੈਕਟਰ ਦਿੰਦਾ ਸੀ। ਅਤੇ ਦੋਨੋਂ ਟਾਇਰ ਇਹਦੇ ਅਠਾਰਾਂ ਇੰਚ ਦੇ ਹੀ ਨੇ। ਅੱਗੇ ਇਹਦੇ 'ਚ ਆਉਂਦਾ ਸੀ ਜੀ ਡਿਸਕ ਬ੍ਰੇਕ, ਪਿੱਛੇ ਡਰਮ ਬ੍ਰੇਕ।
ਅਤੇ ਸੈਮੀ ਫੇਅਰਿੰਗ ਸੀ, ਅੱਧੀ ਫੇਅਰਿੰਗ ਕਹਿ ਸਕਦੇ ਹਾਂ, ਉਹ ਆਉਂਦੀ ਸੀ। ਅਤੇ ਇੱਕ ਇਹ ਇੱਕ ਇੰਜਨ ਦੀ ਬੈਲੀ ਜਿਹੀ ਵੀ ਆਉਂਦੀ ਸੀ। ਇਹਨੂੰ ਹੋਰ ਵੀ ਉਸ ਸਮੇਂ ਕਾਫੀ ਮੋਟਰਸਾਈਕਲ ਵਾਲੇ ਲਾਉਂਦੇ ਹੁੰਦੇ ਸੀ, ਪਲਸਰ ਵਾਲੇ ਵੀ ਇਹ ਯੂਜ਼ ਕਰਦੇ ਰਹੇ ਨੇ। ਅਤੇ ਜੇ ਗੱਲ ਕਰੀਏ ਫਰੰਟ ਦੀ ਤਾਂ ਕੁਛ ਐਵੇਂ ਦਾ ਇਹਦਾ ਫਰੰਟ ਆ। ਇੰਟੀਗ੍ਰੇਟਿਡ ਇੰਡੀਕੇਟਰਸ ਨੇ, ਵਿੱਚ ਹੀ ਨੇ, ਹੈ ਨਾ, ਅਲੱਗ ਹੁੰਦੇ ਆ ਜਿਵੇਂ, ਇਹਦੇ ਵਿੱਚ ਹੀ ਸੀਗੇ। ਅਤੇ ਇੱਕ ਕਾਫੀ ਵੱਡੀ ਹੈਡਲੈਂਪ ਆ ਅਤੇ ਇਹਦੇ ਦੋ ਇਹ ਪਾਇਲਟ ਲਾਈਟਸ ਵੀ ਸੀਗੀਆਂ। ਇੱਕ ਇਹਦੇ ਬਾਰੇ ਹੋਰ ਜੋ ਇੰਟਰਸਟਿੰਗ ਗੱਲ ਸੀ, ਜੋ ਕਿ ਬਾਹਲਿਆਂ ਨੂੰ ਪਸੰਦ ਵੀ ਨਹੀਂ ਸੀ ਆਉਂਦੀ, ਉਹ ਸੀ ਕਿ ਇਹਦਾ ਜੋ ਇਹ ਸੈਮੀ ਫੇਅਰਿੰਗ ਹੋਣ ਕਾਰਨ ਇਕੱਲਾ ਹੈਂਡਲ ਬਾਰ ਮੁੜਦਾ ਸੀ, ਹੈਡਲਾਈਟ ਨਹੀਂ ਸੀ ਮੁੜਦੀ। ਇਹ ਚੀਜ਼ ਬਹੁਤ ਲੋਕਾਂ ਨੂੰ ਪਹਿਲਾਂ ਅਜੀਬ ਅਜੀਬ ਲੱਗੀ ਕਿ ਇਹ ਮੋਟਰਸਾਈਕਲ ਦੀ ਲਾਈਟ ਨਹੀਂ ਮੁੜਦੀ। ਹੁਣ ਤਾਂ ਖੈਰ ਹੋਰ ਮੋਟਰਸਾਈਕਲ ਬਹੁਤ ਆ ਗਏ, ਐਡਵੈਂਚਰ ਕੈਟੇਗਰੀ ਦੇ ਮੋਟਰਸਾਈਕਲ ਐਵੇਂ ਦੇ ਆਮ ਹੀ ਨੇ, ਜਾਂ ਫੇਅਰਿੰਗ ਵਾਲੇ ਮੋਟਰਸਾਈਕਲ ਬਹੁਤ ਨੇ ਜਿਨ੍ਹਾਂ ਦਾ ਜਸਟ ਹੈਂਡਲ ਬਾਰ ਮੁੜਦਾ ਅਤੇ ਲਾਈਟ ਸਟੇਬਲ ਰਹਿੰਦੀ ਆ। ਅਤੇ ਜੇ ਆਪਾਂ ਦੇਖੀਏ ਰਾਈਡਰਸ ਵਿਊ ਪੁਆਇੰਟ ਤਾਂ ਉਹ ਕੁਛ ਐਵੇਂ ਦਾ। ਜਦੋਂ ਇਹ ਮੋਟਰਸਾਈਕਲ ਆਇਆ ਸੀ ਤਾਂ ਉਦੋਂ ਡਿਜੀਟਲ ਕਲਸਟਰ ਹੋਣੇ ਵੀ ਬਹੁਤ ਰੇਅਰ ਸੀ। ਮੈਨੂੰ ਸ਼ਾਇਦ ਲੱਗਦਾ ਨਹੀਂ ਕਿ ਉਸ ਸਮੇਂ ਕਿਸੇ ਹੋਰ ਮੋਟਰਸਾਈਕਲ ਦੇ ਡਿਜੀਟਲ ਮੀਟਰ ਆਉਂਦਾ ਹੋਊਗਾ। ਇਹਦੇ 'ਚ ਕੰਬੀਨੇਸ਼ਨ ਆ ਦੋਨਾਂ ਦਾ, ਐਨਾਲੋਗ ਆਪਾਂ ਨੂੰ ਆਰ ਪੀ ਐਮ ਮੀਟਰ ਮਿਲਦਾ, ਐਨਾਲੋਗ ਹੀ ਇਹਦਾ ਜੋ ਆਪਾਂ ਨੂੰ ਸਪੀਡ ਡਿਸਪਲੇ ਉਹ ਮਿਲਦੀ ਆ, ਅਤੇ ਇੱਧਰ ਇੱਕ ਡਿਜੀਟਲ ਕਲਸਟਰ ਮਿਲ ਜਾਂਦਾ ਜਿਹਦੇ 'ਚ ਕਿ ਆਪਾਂ ਨੂੰ ਇਨਫੋਰਮੇਸ਼ਨ ਡਿਸਪਲੇ ਹੁੰਦੀ ਆ ਫਿਊਲ ਦੀ, ਟ੍ਰਿਪ the and ਇੱਕ ਕਲੋਕ ਛੋਟਾ ਜਿਹਾ। ਅਤੇ ਜਦੋਂ ਮੈਂ ਇਹ ਮੋਟਰਸਾਈਕਲ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਸੀ ਤਾਂ ਮੈਂ ਬੜਾ ਹੈਰਾਨ ਹੋਇਆ ਸੀ ਕਿ ਇਹ ਮੋਟਰਸਾਈਕਲ ਦੋ ਸੌ ਦੀ ਟੋਪ ਸਪੀਡ ਵਾਲਾ ਮੋਟਰਸਾਈਕਲ ਆ, ਕਿਉਂਕਿ ਉਦੋਂ ਮੈਨੂੰ ਐਵੇਂ ਲੱਗਦਾ ਹੁੰਦਾ ਸੀ ਕਿ ਜਿੰਨੇ ਤੱਕ ਅੱਖਰ ਡਿਸਪਲੇਡ ਨੇ ਉਹ ਮੋਟਰਸਾਈਕਲ ਜਾਂ ਕਾਰ ਦੀ ਟੋਪ ਸਪੀਡ ਹੁੰਦੀ ਆ। ਬਟ ਇਹਦੀ ਟੋਪ ਸਪੀਡ ਦੋ ਸੌ ਤਾਂ ਬਿਲਕੁਲ ਨਹੀਂ ਹੈਗੀ, ਇੱਕ ਸੌ ਵੀਹ ਇੱਕ ਸੌ ਤੀਹ ਦੀ ਰੇਂਜ ਇਹਦੀ ਟੋਪ ਸਪੀਡ ਆ। ਅਤੇ ਫਰੰਟ ਵਾਂਗੂ ਹੀ ਜੇ ਗੱਲ ਕਰੀਏ ਇਹਦੀ ਰੇਅਰ ਪ੍ਰੋਫਾਈਲ ਦੀ ਤਾਂ ਉਹ ਵੀ ਕਾਫੀ ਬਲਕੀ ਆ, ਕਾਫੀ ਸਟੱਬੀ ਜਿਹੇ ਇੰਡੀਕੇਟਰਸ ਨੇ। ਅਤੇ ਰੇਅਰ ਬਾਰੇ ਇੱਕ ਚੀਜ਼ ਹੋਰ ਬੜੀ ਇੰਟਰਸਟਿੰਗ ਆ, ਇਹਦੇ 'ਚ ਜੋ ਡੂਅਲ ਟੇਲ ਲਾਈਟ ਆਉਂਦੀ ਆਪਾਂ ਨੂੰ, ਇਹ ਦੋ ਲਾਈਟਾਂ ਨੇ। ਰੁਕੋ, ਮੈਂ ਤੁਹਾਨੂੰ ਚਲਾ ਕੇ ਦਿਖਾਉਣਾ। ਅਤੇ ਦੇਖੋ ਕੁਛ ਐਵੇਂ ਦੀ ਲੱਗਦੀ ਹੈ ਇਹਦੀ ਟੇਲ ਲਾਈਟ। ਹੁਣ ਚੱਲ ਰਿਹਾ ਦੋ ਹਜ਼ਾਰ ਪੱਚੀ, ਇਮੈਜਿਨ ਦੋ ਹਜ਼ਾਰ ਤਿੰਨ 'ਚ ਕਿੰਨੀ ਸੋਹਣੀ ਲੱਗਦੀ ਉਹ, ਹੈ ਨਾ। ਹੁਣ ਵੀ ਇਹ ਫਿਊਚਰਿਸਟਿਕ ਹੀ ਲੱਗਦੀ ਆ, ਹੁਣ ਵੀ ਐਵੇਂ ਨਹੀਂ ਲੱਗਦੀ ਕਿ ਕੋਈ ਬਹੁਤ ਹੀ ਪੁਰਾਣੀ ਆ ਜਾਂ ਆਊਟ ਆਫ ਪਲੇਸ ਆ। Front shock absorber regular telescopic ਅਤੇ ਪਿੱਛੇ ਵੀ ਇਹਦੇ ਡੂਅਲ ਸ਼ੌਕ ਅਬਜ਼ੌਰਬਰ ਆਉਂਦਾ ਸੀ, ਜਦ ਕਿ ਹੁਣ ਇਸ ਕੈਟੇਗਰੀ 'ਚ ਆਪਾਂ ਨੂੰ ਮੋਨੋ ਸ਼ੌਕ ਮਿਲ ਜਾਂਦਾ। ਇਹ ਹੈ ਜੀ ਇਹਦਾ ਦੋ ਸੌ ਤੀਹ ਸੀ ਸੀ ਦਾ ਇੰਜਣ, ਜਿਹੜਾ ਪ੍ਰੋਡਿਊਸ ਕਰਦਾ ਸਤਾਰਾਂ ਹਾਰਸ ਪਾਵਰ ਅਤੇ ਅਠਾਰਾਂ ਪੁਆਇੰਟ ਤਿੰਨ ਨਿਊਟਨ ਮੀਟਰ ਦਾ ਟਾਰਕ, ਅਤੇ ਇਹ ਮੇਟਡ ਆ ਇੱਕ ਫਾਈਵ ਸਪੀਡ ਗੇਅਰ ਬਾਕਸ ਦੇ ਨਾਲ। ਜੋ ਇੰਜਣ ਇਹ ਇੰਟਰਨੈਸ਼ਨਲੀ ਆ, ਉਹਦੇ 'ਚ ਸਿਕਸ ਸਪੀਡ ਗੇਅਰ ਬਾਕਸ ਆਉਂਦਾ ਸੀ, ਪਰ ਇਹ ਇੰਡੀਆ 'ਚ ਇਹਨੇ ਪੰਜ ਸਪੀਡ ਲਾਂਚ ਕਰਿਆ ਸੀ। ਹਾਲਾਂਕਿ ਜਦੋਂ ਇਹ ਫਾਈਵ ਸਪੀਡ ਲਾਂਚ ਕਰਿਆ ਸੀ, ਉਦੋਂ ਫਾਈਵ ਸਪੀਡ ਵੀ ਇੰਡੀਆ 'ਚ ਕੋਈ ਬਹੁਤਾ ਕਾਮਨ ਨਹੀਂ ਸੀ, ਜ਼ਿਆਦਾ ਮੋਟਰਸਾਈਕਲ ਫੋਰ ਸਪੀਡ ਹੀ ਸੀਗੇ।
ਅਤੇ ਇੱਕ ਪੂਰਾ ਚੇਨ ਕਵਰ ਆਉਂਦਾ ਇਹਨੂੰ। ਅਤੇ ਆਪਾਂ ਹੁਣ ਗੱਲ ਕਰਦੇ ਹਾਂ ਮੋਟਰਸਾਈਕਲ ਦੇ ਚੰਗੇ ਮਾੜੇ ਪਹਿਲੂਆਂ ਦੀ। ਸਭ ਤੋਂ ਜੋ ਵੱਡਾ ਪੋਜ਼ੀਟਿਵ ਹੈ ਮੋਟਰਸਾਈਕਲ ਦਾ, ਉਹ ਆ ਜੀ ਇਹਦਾ ਇੰਜਣ। ਇਹ ਬੇਸਡ ਇੱਕ ਹੋਂਡਾ ਦੇ ਸੀ ਆਰ ਐਫ ਕੈਟੇਗਰੀ ਦੇ ਮੋਟਰਸਾਈਕਲ 'ਤੇ, ਤਾਂ ਇੱਕ ਬਹੁਤ ਹੀ ਰਿਲਾਇਬਲ ਇੰਜਣ ਆ ਇਹ। ਦੋ ਸੌ ਤੇਈ ਸੀ ਦਾ ਇੰਜਣ ਅਤੇ ਪਾਵਰ ਇਹਦੀ ਸਿਰਫ ਸਤਾਰਾਂ ਹਾਰਸ ਪਾਵਰ ਆ, ਜੋ ਕਿ ਅੱਜ ਦੇ ਸਮੇਂ 'ਚ ਦੇਖੀਏ ਤਾਂ ਬਹੁਤ ਘੱਟ ਆ। ਅੱਜ ਦੇ ਜੋ ਦੋ ਸੌ ਸੀ ਸੀ ਦੇ ਮੋਟਰਸਾਈਕਲ ਨੇ, ਉਹ ਐਵਰੇਜ ਪਾਵਰ ਪ੍ਰੋਡਿਊਸ ਕਰ ਰਹੇ ਆ ਪੱਚੀ, ਛੱਬੀ ਜਾਂ ਇਸ ਤੋਂ ਜ਼ਿਆਦਾ ਵੀ। ਤਾਂ ਘੱਟ ਪਾਵਰ ਹੋਣ ਦੇ ਕਾਰਨ ਇਹ ਬਹੁਤ ਸਮੂਥ ਅਤੇ ਭਰੋਸੇਮੰਦ ਇੰਜਣ ਆ। ਤੁਸੀਂ YouTube 'ਤੇ ਜਾਂ Google 'ਤੇ ਸਰਚ ਕਰਕੇ ਦੇਖਿਓ ਭਰਦਵਾਜ ਦਿਆਲਾ ਵਰਲਡ ਟੂਰ। ਮੈਂ ਇੱਥੇ ਉਹਦੇ ਲਿੰਕ ਵਗੈਰਾ ਵੀ ਐਡ ਕਰਨ ਦਾ ਟਰਾਈ ਕਰੂੰ ਜਾਂ ਕੋਈ ਫੋਟੋ, ਵੀਡੀਓ, ਉਹਦੀ ਕੋਈ ਰੈਫਰੈਂਸ ਐਡ ਕਰਨ ਦੀ ਟਰਾਈ ਕਰੂੰ। ਉਹ ਇਨਸਾਨ ਨੇ ਇਸ ਮੋਟਰਸਾਈਕਲ 'ਤੇ ਵਰਲਡ ਟੂਰ ਕਰਿਆ ਸੀ ਅਤੇ ਜੇ ਤੁਸੀਂ ਦੇਖੋਗੇ ਉਹਦੇ ਕੋਲੇ ਕੋਈ ਪੰਜਾਹ ਸੱਠ ਕਿੱਲੋ ਦੀ ਲਗੇਜ ਸੀ। ਤਾਂ ਇੱਕ ਬਹੁਤ ਭਰੋਸੇਯੋਗ ਇਹ ਇੰਜਣ ਆ। ਮੈਂ ਇਹਦੀ ਰੀਸੈਂਟਲੀ ਸਰਵਿਸ ਕਰੀ ਸੀ ਸਾਰੀ। ਮੈਂ ਤਾਂ ਜੋ ਕਲੱਚ ਕਵਰ ਆ ਉਹ ਖੋਲ੍ਹ ਕੇ ਸਾਫ਼ ਵਗੈਰਾ ਕਰਿਆ ਅਤੇ ਜੋ ਇਹਦੀ ਆਪਣੀ ਓਇਲ ਪੰਪ ਵਾਲੀ ਗਰਾਰੀ ਹੁੰਦੀ ਆ, ਆਪਣੇ ਆਮ ਮੋਟਰਸਾਈਕਲ 'ਚ ਪਲਾਸਟਿਕ ਦੀ ਹੁੰਦੀ ਆ, ਇਹਦੇ 'ਚ ਉਹ ਗਰਾਰੀ ਵੀ ਮੈਟਲ ਦੀ ਆ। ਰਿਲਾਇਬਿਲਿਟੀ ਦੇ ਨਾਲ ਨਾਲ ਬੜਾ ਇੱਕ ਸਮੂਥ ਇੰਜਣ ਆ ਇਹ। ਜੋ ਆਪਾਂ ਇੰਡੀਅਨ ਹਾਈਵੇਜ਼ ਦੇ ਹਿਸਾਬ ਨਾਲ ਦੇਖੀਏ ਤਾਂ ਆਪਣੀ ਕੋਈ ਹਾਈਵੇ ਦੀ ਸਪੀਡ ਹੀ ਬਣਦੀ ਆ ਅੱਸੀ ਨੱਬੇ, ਕੋਈ ਵੰਸ ਇਨ ਅ ਵਾਈਲ ਆਪਾਂ ਇਹਨੂੰ ਕਿਸੇ ਨੂੰ ਓਵਰਟੇਕ ਕਰ ਰਹੇ ਹਾਂ ਤਾਂ ਸੌ 'ਤੇ ਚਲੇ ਗਏ। ਅਤੇ ਅੱਸੀ ਨੱਬੇ ਦੀ ਰੇਂਜ 'ਚ ਇਹ ਇੰਨਾ ਪੁਰਾਣਾ ਹੋਣ ਦੇ ਬਾਵਜੂਦ ਵੀ ਬਹੁਤ ਸਮੂਥ ਚੱਲਦਾ। ਇੱਕ ਰੇਂਜ ਆਉਂਦੀ ਆ ਕੋਈ ਪਚਵੰਜਾ ਸੱਠ ਕੁ ਦੀ ਰੇਂਜ 'ਚ, ਪਚਵੰਜਾ ਤੋਂ ਸੱਠ ਦੀ ਸਪੀਡ 'ਚ ਇਹ ਮੋਟਰਸਾਈਕਲ ਐਵੇਂ ਚੱਲਦਾ ਜਿਵੇਂ ਕੋਈ ਇਲੈਕਟ੍ਰਿਕ ਮੋਟਰਸਾਈਕਲ ਹੁੰਦਾ। ਕੋਈ ਵਾਈਬ੍ਰੇਸ਼ਨ ਨਹੀਂ, ਕੋਈ ਹਾਰਸ਼ਨੈਸ ਨਹੀਂ, ਕੋਈ ਆਵਾਜ਼ ਨਹੀਂ। ਦੂਸਰਾ ਪੋਜ਼ੀਟਿਵ ਇਹਦਾ ਜੋ ਮੈਨੂੰ ਲੱਗਿਆ ਉਹ ਇਹਦੀ ਫਿਊਲ ਐਫੀਸ਼ੀਐਂਸੀ ਅਤੇ ਰੇਂਜ। ਅੱਸੀ ਨੱਬੇ ਦੀ ਸਪੀਡ 'ਤੇ ਵੀ ਇਹ ਕੋਈ ਬਿਆਲੀ ਪੰਤਾਲੀ ਦੀ ਐਵਰੇਜ ਆਪਾਂ ਨੂੰ ਦੇ ਦਿੰਦਾ ਅਤੇ ਇਹਦੀ ਜੋ ਟੈਂਕ ਦੀ ਕਪੈਸਿਟੀ ਆ ਉਹ ਕਾਫੀ ਜ਼ਿਆਦਾ ਆ, ਤਾਂ ਆਪਾਂ ਨੂੰ ਇੱਕ ਵਾਰ 'ਚ ਕਰੀਬ ਸਾਢੇ ਚਾਰ ਸੌ ਪੰਜ ਸੌ ਕਿਲੋਮੀਟਰ ਦੀ ਰੇਂਜ ਮਿਲ ਜਾਂਦੀ ਹੈ। ਜਦੋਂ ਆਪਾਂ ਲੌਂਗ ਟੂਰ ਕਰਦੇ ਹਾਂ ਉਦੋਂ ਇਹ ਚੀਜ਼ ਮਾਇਨਾ ਰਖਾਉਂਦੀ ਆ, ਹਾਲਾਂਕਿ ਡੇ ਟੂ ਡੇ ਕਮਿਊਟ 'ਚ ਕੋਈ ਐਡਾ ਇੰਪੋਰਟੈਂਟ ਨਹੀਂ ਇਹ। ਇਹਦੇ ਬਾਰੇ ਜੋ ਇੱਕ ਹੋਰ ਮੈਨੂੰ ਚੀਜ਼ ਪੋਜ਼ੀਟਿਵ ਲੱਗਦੀ ਆ ਉਹ ਹੈ ਇਹਦੀ ਹਾਈਵੇ 'ਤੇ ਸਟੇਬਿਲਿਟੀ। ਕਾਫੀ ਇਹਦਾ ਵੱਡਾ ਵੀਲ ਬੇਸ ਆ ਅਤੇ ਇੱਕ ਠੀਕ ਠਾਕ ਫੇਅਰਿੰਗ ਆ ਅਤੇ ਜੋ ਇਹਦਾ ਵਾਈਜ਼ਰ ਆ ਉਹ ਵੀ ਕਾਫੀ ਉੱਚਾ। ਜਿਵੇਂ ਆਪਾਂ ਬੈਠਦੇ ਹਾਂ ਇਹਦੇ 'ਤੇ ਤਾਂ ਕੁਛ ਇੱਦਾਂ ਦੇਖੋ ਹੈ ਨਾ, ਕਾਫੀ ਹਾਈਟ ਤੱਕ ਇਹਦਾ ਵਾਈਜ਼ਰ ਆ ਜਾਂਦਾ, ਤਾਂ ਵਿੰਡ ਬਲਾਸਟ ਕੋਈ ਬਹੁਤਾ ਨਹੀਂ ਆਉਂਦਾ ਅਤੇ ਕਾਫੀ ਸਟੇਬਲ ਮੋਟਰਸਾਈਕਲ ਆ ਹਾਈਵੇਜ਼ 'ਤੇ ਇਹ। ਹਾਲਾਂਕਿ ਕੋਰਨਰਿੰਗ ਵਗੈਰਾ ਉਨੀ ਵਧੀਆ ਨਹੀਂ ਕਰ ਪਾਉਂਦਾ ਇਹ, ਪਰ ਹਾਈਵੇ ਦੀ ਸਟੇਬਿਲਿਟੀ ਇਹਦੀ ਬਹੁਤ ਚੰਗੀ ਆ। ਨੈਕਸਟ ਪੋਜ਼ੀਟਿਵ, ਹਾਲਾਂਕਿ ਸਬਜੈਕਟਿਵ ਹੋ ਸਕਦਾ ਬਟ ਮੈਨੂੰ ਲੱਗਦਾ ਕਿ ਪੋਜ਼ੀਟਿਵ ਆ, ਉਹ ਹੈ ਇਹ ਮੋਟਰਸਾਈਕਲ ਦੀਆਂ ਲੁੱਕਸ।
ਜਿਵੇਂ ਇਹ ਦੇਖਣ ਨੂੰ ਲੱਗਦਾ, ਉਹ ਇੱਕ ਪੋਜ਼ੀਟਿਵ ਆ। ਹਾਲਾਂਕਿ ਹੁਣ ਤਾਂ ਇਹ ਦੋ ਹਜ਼ਾਰ ਤਿੰਨ ਦੇ ਹਿਸਾਬ ਨਾਲ ਦੇਖੀਏ ਤਾਂ ਕਾਫੀ ਪੁਰਾਣਾ ਡਿਜ਼ਾਈਨ ਹੋ ਗਿਆ। ਦੋ ਹਜ਼ਾਰ ਤਿੰਨ ਦੋ ਹਜ਼ਾਰ ਛੇ ਤੱਕ ਇਹਦੀ ਇੱਕ ਆਈਟਰੇਸ਼ਨ ਆਈ ਆ, ਫਿਰ ਦੋ ਹਜ਼ਾਰ ਸੱਤ ਤੋਂ ਇਹਨਾਂ ਨੇ ਇਹਨੂੰ ਅਪਗ੍ਰੇਡ ਕਰਤਾ ਸੀ, ਥੋੜ੍ਹਾ ਜਿਹਾ ਗ੍ਰਾਫਿਕ ਵਗੈਰਾ ਦਾ ਫਰਕ ਪਾਤਾ ਸੀ, ਬਟ ਜੋ ਬੇਸਿਕ ਇਹਦਾ ਡਿਜ਼ਾਈਨ ਫਿਲੋਸਫੀ ਆ ਉਹ ਦੋ ਹਜ਼ਾਰ ਤਿੰਨ ਵਾਲੀ ਹੀ ਆ। ਅਤੇ ਹੁਣ ਚੱਲ ਰਿਹਾ ਦੋ ਹਜ਼ਾਰ ਪੱਚੀ, ਤਾਂ ਕਰੀਬ ਬਾਈ ਸਾਲ ਪੁਰਾਣਾ ਡਿਜ਼ਾਈਨ ਆ, ਬਟ ਹਾਲੇ ਵੀ ਜੇ ਇਹਨੂੰ ਕਿਤੇ ਸ਼ਹਿਰ 'ਚ ਲੈ ਕੇ ਜਾਂਦੇ ਆ ਨਾ, ਤਾਂ ਸਰਟਨਲੀ ਥੋੜ੍ਹੇ ਲੋਕ ਹੈਗੇ ਆ ਜਿਹਦੇ ਵੱਲ ਮੁੜ ਕੇ ਦੇਖਦੇ ਆ। ਉਹਦੀ ਵਜ੍ਹਾ ਜਾਂ ਤਾਂ ਇਹ ਹੋ ਸਕਦਾ ਕਿ ਮੇਰੇ ਵਾਂਗੂ ਉਹਨਾਂ ਨੂੰ ਨੋਸਟੈਲਜੀਆ ਹਿੱਟ ਕਰਦਾ, ਉਹਨਾਂ ਨੇ ਕਦੇ ਸਕੂਲ ਕਾਲਜ ਜਾਂਦੇ ਸਮੇਂ ਮੋਟਰਸਾਈਕਲ ਦੇਖਿਆ ਹੋਊ। ਤਾਂ ਇਹ ਇਹਦਾ ਇੱਕ ਹੋਰ ਪੋਜ਼ੀਟਿਵ ਆ। ਨੈਕਸਟ ਦਾ ਪੋਜ਼ੀਟਿਵ ਆ ਈਜ਼ ਆਫ ਸਰਵਿਸ। ਜੇ ਆਪਾਂ ਇਹਦੀ ਸਰਵਿਸ ਵਗੈਰਾ ਕਰਨੀ ਆ ਨਾ, ਤਾਂ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਮਕੈਨਿਕ ਫਰੈਂਡਲੀ ਮੋਟਰਸਾਈਕਲ ਆ ਇਹ। ਹਾਂ, ਜਿਵੇਂ ਵੀ ਮੇਰਾ ਦੂਸਰਾ ਮੋਟਰਸਾਈਕਲ ਆ ਪਲਸਰ ਦੋ ਸੌ ਐਨ ਐਸ, ਉਹਦਾ ਤਾਂ ਕਾਰਬੋਰੇਟਰ ਸਾਫ਼ ਕਰਨਾ ਹੀ ਕਰੀਬ ਤਿੰਨ ਘੰਟੇ ਦੀ ਜੋਬ ਆ। ਇਹਦੇ 'ਚ ਉਹ ਇਸ਼ੂ ਨਹੀਂ ਹੈਗਾ ਨਾ, ਸਾਰਾ ਕੁਝ ਸਾਹਮਣੇ ਸਾਹਮਣੇ ਜਿਹੀ ਪਿਆ, ਤਾਂ ਸਰਵਿਸ ਵਗੈਰਾ ਕਰਨੀ ਬੜੀ ਸੌਖੀ ਆ। ਅਤੇ ਇਹਦੇ ਨਾਲ ਹੀ ਇਹਦੇ ਸਪੇਅਰ ਪਾਰਟਸ ਵੀ ਬੜੇ ਸਸਤੇ ਨੇ। ਹਾਲਾਂਕਿ ਸਪੇਅਰ ਪਾਰਟ ਲੱਭਣੇ ਥੋੜ੍ਹੇ ਜਿਹੇ ਔਖੇ ਪੈਂਦੇ ਆ ਹੁਣ, ਕਿਉਂਕਿ ਇਹਨੂੰ ਡਿਸਕੰਟੀਨਿਊ ਹੋਏ ਨੂੰ ਵੀ ਇੱਕ ਦਹਾਕਾ ਹੋ ਗਿਆ ਨਾ, ਦਸ ਸਾਲ ਤੋਂ ਸ਼ਾਇਦ ਉੱਪਰ ਹੀ ਸਮਾਂ ਹੋ ਗਿਆ, ਗਿਆਰਾਂ ਬਾਰਾਂ ਸਾਲ ਹੋ ਗਏ ਇਹਨੂੰ ਡਿਸਕੰਟੀਨਿਊ ਹੋਏ ਨੂੰ ਵੀ। ਤਾਂ ਇਹਦੇ ਸਪੇਅਰ ਪਾਰਟ ਕੁਛ ਕੁ ਤਾਂ ਲੁਧਿਆਣੇ ਮਾਰਕੀਟ ਕਾਫੀ ਵੱਡੀ, ਉੱਥੋਂ ਮਿਲ ਜਾਂਦੇ ਆ, ਜਾਂ ਕੁਛ ਔਨਲਾਈਨ ਪੋਰਟਲ ਹੈਗੇ ਆ, ਉੱਥੋਂ ਮਿਲ ਜਾਂਦੇ ਆ। ਸਪੇਅਰ ਪਾਰਟ ਲੱਭਣੇ ਔਖੇ ਆ, ਬਟ ਸਪੇਅਰ ਪਾਰਟ ਇਹਦੇ ਸਸਤੇ ਨੇ, ਬਹੁਤ ਹੀ ਸਸਤੇ ਸਪੇਅਰ ਪਾਰਟ ਆ। ਅਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਦੂਸਰੀ ਸਾਈਡ ਦੀ, ਇਹਦੇ ਨੈਗੇਟਿਵਸ ਦੀ। ਤਾਂ ਸਭ ਤੋਂ ਵੱਡਾ ਨੈਗੇਟਿਵ ਤਾਂ ਹੋਊਗਾ ਜੀ ਇਹਦੇ ਪਲਾਸਟਿਕ ਪੈਨਲ, ਕਿਉਂਕਿ ਕੋਈ ਵੀ ਪਲਾਸਟਿਕ ਆ, ਸਮਾਂ ਪੈਣ 'ਤੇ ਉਹ ਡਿਟੀਰੀਓਰੇਟ ਹੋ ਜਾਂਦਾ, ਅਤੇ ਉਹ ਇਹਦੇ ਨਾਲ ਵੀ ਹੋਇਆ। ਹੁਣ ਇਹਦੇ ਕਾਫੀ ਸਾਰੇ ਪੈਨਲਸ ਨੇ ਜਿਨ੍ਹਾਂ ਦੀ ਫਿੱਟ ਐਂਡ ਫਿਨਿਸ਼, ਜਿਨ੍ਹਾਂ ਦੀ ਫਿੱਟ ਥੋੜ੍ਹੀ ਜਿਹੀ ਗੜਬੜ ਹੋ ਗਈ। ਜਿਵੇਂ ਇਹ ਵਾਲੇ ਪੈਨਲ ਦੇਖੋਗੇ ਨਾ, ਇਹਨਾਂ ਦੀ ਫਿਟਿੰਗ ਥੋੜ੍ਹੀ ਜਿਹੀ ਹਿੱਲ ਗਈ ਅਤੇ ਇਹ ਵਾਈਬ੍ਰੇਟ ਕਰਦੇ ਆ, ਅਤੇ ਇਹਨਾਂ ਨੂੰ ਵਾਈਬ੍ਰੇਸ਼ਨ ਤੋਂ ਬਚਾਉਣ ਲਈ ਮੈਂ ਇਹ ਕਿਤੇ ਕਿਤੇ ਡਬਲ ਟੇਪ ਯੂਜ਼ ਕਰੀ ਹੋਈ ਆ। ਹਾਲਾਂਕਿ ਕਾਫੀ ਅਗਲੀ ਲੱਗਦੀ ਆ, ਬਟ ਜੁਗਾੜ ਇਹਦਾ ਇਹੀ ਆ। ਇਹਦੇ ਨਾਲ ਹੀ ਇਹ ਸੈਮੀ ਫੇਅਰਡ ਮੋਟਰਸਾਈਕਲ ਹੋਣ ਦੇ ਕਾਰਨ ਇਹਦਾ ਟਰਨਿੰਗ ਰੇਡੀਅਸ ਕਾਫੀ ਲਿਮਟਿਡ ਜਿਹਾ, ਤਾਂ ਕਾਫੀ ਵੱਡੇ ਏਰੀਏ 'ਚ ਉਹਨੂੰ ਮੋੜਨਾ ਪੈਂਦਾ। ਬਾਕੀ ਤਾਂ ਮੈਨੂੰ ਕੋਈ ਐਡਾ ਇਹ 'ਚ ਨੈਗੇਟਿਵ ਲੱਗਿਆ ਨਹੀਂ। ਇੱਕ ਇਹ ਜ਼ਰੂਰ ਆ ਕਿ ਇਹਦਾ ਜੋ ਇਹ ਸਾਇਲੈਂਸਰ ਆ ਨਾ, ਉੱਚਾ ਆ ਗਿਆ, ਅਤੇ ਇਹਦੇ 'ਤੇ ਆਪਾਂ ਨੂੰ ਕੋਈ ਲਗੇਜ ਮਾਊਂਟਿੰਗ ਪੁਆਇੰਟ ਨਹੀਂ ਇੰਨੇ ਮਿਲਦੇ। ਸਿਰਫ ਇੱਕ ਇੱਧਰ ਇਹ ਪੁਆਇੰਟ ਆ ਫੁੱਟ ਪੈਗ ਦੇ ਨਾਲ, ਅਤੇ ਇੱਧਰ ਵੀ ਸੇਮ ਉਹੀ ਪੁਆਇੰਟ ਆ। ਅਤੇ ਜੋ ਮੇਰੇ ਕੋਲੇ ਸੈਡਲ ਬੈਗ ਨੇ, ਉਹ ਡਿਜ਼ਾਈਨ ਹੀ ਕੁਛ ਐਵੇਂ ਹੋਏ ਨੇ ਨਾ ਕਿ ਆਪਾਂ ਅਪ ਸਵਿਫਟ ਐਗਜ਼ੌਸਟ ਨਾ ਯੂਜ਼ ਕਰੀਏ, ਤਾਂ ਮੈਂ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਯੂਜ਼ ਕਰ ਲੈਂਦਾ, ਬਟ ਸਟਿਲ ਉਹ ਵੀ ਹਲਕਾ ਫੁਲਕਾ ਇਹਨਾਂ ਨੂੰ ਐਗਜ਼ੌਸਟ ਨੂੰ ਕਿਤੇ ਨਾ ਕਿਤੇ ਟੱਚ ਕਰ ਜਾਂਦੇ ਆ, ਤਾਂ ਲਗੇਜ ਕੈਰਿੰਗ ਇੱਕ ਇਸ਼ੂ ਹੋ ਸਕਦਾ।
ਅਤੇ ਪਲਾਸਟਿਕ ਪੈਨਲ ਪੁਰਾਣੇ ਹੋ ਕੇ ਰੈਟਲ ਕਰਦੇ ਆ। ਉਹਦੇ ਨਾਲ ਨਾਲ ਇਸ਼ੂ ਇਹ ਵੀ ਆ ਕਿ ਇਹ ਮਿਲਦੇ ਨਹੀਂ ਹੈਗੇ ਓਰੀਜਨਲ, ਬਹੁਤ ਹੀ ਰੇਅਰ ਆਪਾਂ ਨੂੰ ਮਿਲਣਗੇ। ਕੁਛ ਸਾਊਥ 'ਚ ਸਟੋਰ ਹੈਗੇ ਆ ਜਿਨ੍ਹਾਂ ਕੋਲੇ ਪੁਰਾਣਾ ਸਟਾਕ ਪਿਆ, ਬਟ ਉਹ ਇਹਨੂੰ ਮੂੰਹ ਮੰਗੀ ਕੀਮਤ 'ਤੇ ਵੇਚਦੇ ਆ। ਪਰ ਲੁਧਿਆਣਾ ਬੇਸਡ ਕਾਫੀ ਕੰਪਨੀ ਹੈਗੀਆਂ ਨੇ ਜੋ ਇਹ ਫੇਅਰਿੰਗ ਐਂਡ ਪੈਨਲਸ ਡੀਲ ਕਰਦੀਆਂ ਨੇ, ਤਾਂ ਉਹਨਾਂ ਤੋਂ ਆਪਾਂ ਨੂੰ ਮਿਲ ਤਾਂ ਜਾਂਦੇ ਆ, ਪਰ ਉਹਦੀ ਕੁਆਲਿਟੀ ਓਰੀਜਨਲ ਵਰਗੀ ਨਹੀਂ। ਜਿਵੇਂ ਇਹਦਾ ਫਰੰਟ ਮਡਗਾਰਡ ਮੇਰਾ ਚੇਂਜ ਕਰਿਆ ਹੋਇਆ, ਇਹ ਆਫਟਰ ਮਾਰਕੀਟ ਓਰੀਜਨਲ ਨਹੀਂ ਹੈਗਾ। ਵੀਡੀਓ 'ਚ ਸ਼ਾਇਦ ਨਾ ਪਤਾ ਲੱਗਦਾ ਹੋਵੇ, ਬਟ ਐਕਚੁਅਲ 'ਚ ਜੀ ਪਤਾ ਲੱਗਦੀ ਆ। ਇੱਕ ਹੋਰ ਨੈਗੇਟਿਵ ਇਹਦਾ ਕਿ ਇਹਦੀ ਗਰਾਊਂਡ ਕਲੀਅਰੈਂਸ ਕਾਫੀ ਘੱਟ ਆ, ਜਾਂ ਤਾਂ ਕਹਿ ਸਕਦੇ ਆ ਨਾ ਕਿ ਇਹਦਾ ਡਿਜ਼ਾਈਨ ਫਿਲੋਸਫੀ ਇੱਦਾਂ ਦੀ ਆ ਕਿ ਉਹਦੇ 'ਚ ਗਰਾਊਂਡ ਕਲੀਅਰੈਂਸ ਘੱਟ ਹੀ ਹੋਊ, ਬਟ ਇਹਦਾ ਵੀਲ ਬੇਸ ਕਾਫੀ ਲੰਬਾ ਹੋ ਜਾਂਦਾ ਅਤੇ ਗਰਾਊਂਡ ਕਲੀਅਰੈਂਸ ਕਾਫੀ ਘੱਟ ਆ, ਤਾਂ ਇਹਦੇ ਕਾਰਨ ਮੈਨੂੰ ਇੱਕ ਦੋ ਵਾਰੀ ਦਿੱਕਤ ਆਈ ਆ। ਬਾਕੀ ਕੁਛ ਐਡਾ ਮੇਜਰ ਇਸ਼ੂ ਇਹ 'ਚ ਹੈ ਨਹੀਂ ਗਾ, ਕਾਫੀ ਇੱਕ ਰਿਲਾਇਬਲ ਮੋਟਰਸਾਈਕਲ ਆ। ਇੱਕ ਵਾਰੀ ਸਟਾਰਟ ਕਰਕੇ ਤੁਹਾਨੂੰ ਇਹਦਾ ਐਗਜ਼ੌਸਟ ਨੋਟ ਸੁਣਾ ਦਿੰਦਾ। ਹਲਕੀ ਜੀ ਬੇਸ ਹੈ ਇਹਦੇ ਐਗਜ਼ੌਸਟ 'ਚ, ਕੋਈ ਇੰਜਨ ਦੀ ਵਾਈਬ੍ਰੇਸ਼ਨ ਨਹੀਂ। ਜਦੋਂ ਆਪਾਂ ਰੇਸ ਦਿੰਦੇ ਤਾਂ ਤੁਹਾਨੂੰ ਜਿਹੜੀ ਵਾਈਬ੍ਰੇਸ਼ਨ ਸ਼ਾਇਦ ਸੁਣਨ ਨੂੰ ਮਿਲ ਰਹੀ ਹੋਊ, ਉਹ ਆ ਜੀ ਇਹਨਾਂ ਪੈਨਲਸ ਦੀ। ਜਿਵੇਂ ਇਹ ਵਾਲਾ ਪੈਨਲ ਦੇਖ ਰਹੇ ਹੋ, ਇਹ ਵਾਈਬ੍ਰੇਟ ਕਰ ਰਿਹਾ। ਅਤੇ ਮੇਰਾ ਤਾਂ ਸਕੂਲ ਟਾਈਮ ਦਾ ਸੁਪਨਾ ਬੜੇ ਥੋੜ੍ਹੇ ਜਿਹੇ ਪੈਸਿਆਂ 'ਚ ਹੀ ਪੂਰਾ ਹੋ ਗਿਆ। ਇੱਕ ਨਸਟੈਲਜੀਆ ਕਹਿ ਸਕਦੇ ਹਾਂ, ਮੋਟਰਸਾਈਕਲ ਨਾਲ ਜੁੜਿਆ ਹੋਇਆ ਸੀ ਅਤੇ ਮੈਨੂੰ ਮਿਲ ਗਿਆ ਸੀ ਮੇਰੇ ਸਕੂਲਮੇਟ ਹੀ ਆ ਬਾਈ ਰਵਿੰਦਰ, ਉਹਨਾਂ ਤੋਂ ਬੜੇ ਥੋੜ੍ਹੇ ਜਿਹੇ ਪੈਸਿਆਂ 'ਚ ਮੈਨੂੰ ਮੋਟਰਸਾਈਕਲ ਮਿਲ ਗਿਆ ਅਤੇ ਮੇਰਾ ਚਾਅ ਪੂਰਾ। ਕਾਫੀ ਇੱਥੇ ਮੈਂ ਲੌਂਗ ਟ੍ਰਿਪਸ ਕਰੀਆਂ ਨੇ ਹਿਮਾਚਲ ਪ੍ਰਦੇਸ਼ ਦੀਆਂ ਹੀ, ਅਤੇ ਇੱਕ ਵਾਰੀ ਇਹਨੂੰ ਛੋਟੀ ਜਿਹੀ ਰਾਈਡ 'ਤੇ ਰਾਜਸਥਾਨ ਵੀ ਲੈ ਗਏ ਹਾਂ। ਅਤੇ ਇਸ ਸਾਲ ਹੋਪਫੁਲੀ ਆਪਾਂ ਇਸ ਮੋਟਰਸਾਈਕਲ 'ਤੇ ਲੇਹ ਸਰਕਿਟ ਸਾਰਾ ਕੰਪਲੀਟ ਕਰਾਂਗੇ, ਅਤੇ ਜੇ ਹੋ ਸਕਿਆ ਤਾਂ ਉਮਲਿੰਗਲਾ ਪਾਸ ਤੋਂ ਵੀ ਇਹਦੀ ਫੋਟੋ ਪਾਵਾਂਗੇ। ਤਾਂ ਇਹ ਸੀ ਜੀ ਆਪਣੀ ਇੱਕ ਛੋਟੀ ਜਿਹੀ ਰਿਵਿਊ ਵੀਡੀਓ ਇਸ ਮੋਟਰਸਾਈਕਲ ਦੀ। ਜੇ ਵੀਡੀਓ ਪਸੰਦ ਆਈ ਤਾਂ ਜ਼ਰੂਰ ਇਹਨੂੰ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਹੋਰ ਐਵੇਂ ਦੇ ਮੋਟਰਸਾਈਕਲ ਅਤੇ ਕਾਰ ਰਿਵਿਊਜ਼ ਦੇਖਣ ਲਈ ਅਤੇ ਟਰੈਵਲ ਵਲੋਗਸ ਦੇਖਣ ਲਈ। ਮਿਲਦੇ ਹਾਂ ਜਲਦ ਹੀ ਕਿਸੇ ਹੋਰ ਵੀਡੀਓ 'ਚ।